ਸੋ ਇੱਕ ਵਾਰੀ ਤੋਂ ਫੇਰ ਮੈਂ ਸਾਡੇ ਮਾਨਯੋਗ ਸਰਪੰਚ ਤਾਜ ਪਰਮਿੰਦਰ ਸਿੰਘ ਜੀ ਸੋਨੂੰ ਅਤੇ ਸਮੁੱਚੀ ਗ੍ਰਾਮ ਪੰਚਾਇਤ ਅਤੇ ਸਾਡੇ ਚਾਚਾ ਜੀ ਦਿਲਬਾਗ ਸਿੰਘ ਜੀ ਵਾਰਾ ਅਤੇ ਐਨ ਆਰ I ਵੀਰਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਇਸ ਮਾਣ ਦੇ ਵਾਸਤੇ ਸਾਨੂੰ ਚੁਣਿਆ ਹੈ। ਸੋ ਮੈਂ ਦੱਸ ਦਵਾਂ ਕਿ ਅਸੀਂ ਪੱਤਰਕਾਰ ਬਾਅਦ ਵਿੱਚ ਹਾਂ, ਪਹਿਲਾਂ ਅਸੀਂ ਪਿੰਡ ਦੇ ਸੇਵਾਦਾਰ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਧੰਨਵਾਦੀ ਹਾਂ ਮੇਰੇ ਛੋਟੇ ਵੀਰ ਸ਼ਮਸ਼ੇਰ ਸਿੰਘ ਜੀ ਸ਼ੇਰਾ U S A, son of Dilbag Singh ji ਬਾਰਾ, ਪਿੰਡ ਬੂਥਗੜ੍ਹ, ਹਰਦੀਪ ਸਿੰਘ ਜੀ ਪੁੱਤਰ ਮਹਾਂ ਸਿੰਘ, ਪਿੰਡ ਜਗਜੀਤਪੁਰ, ਉਹਨਾਂ ਵੱਲੋਂ ਜੋ ਹੜ੍ਹ ਪੀੜਤਾਂ ਵਾਸਤੇ ਸੇਵਾ ਭੇਜੀ ਗਈ ਆ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਮੈਂ ਆਪਣੀ ਗ੍ਰਾਮ ਪੰਚਾਇਤ ਵੱਲੋਂ ਸਾਡੇ ਪੰਜਾਬ ਸਿੰਘ ਚੈਨਲ ਤੇ ਕਾਬਲ ਸਿੰਘ ਜੀ ਬੂਥਗੜੀਏ, ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ, ਕਿਉਂਕਿ ਤੁਸੀਂ ਦੇਖਿਆ ਪੰਜਾਬ ਸਿੰਘ ਚੈਨਲ ਨੇ ਦਿਨ ਰਾਤ ਇੱਕ, ਕਿਉਂਕਿ ਮੇਰੇ ਨਾਲ ਤਕਰੀਬਨ ਮੈਂ ਵੀ ਦਰਿਆ ਤੇ ਸੀ ਜਦੋਂ ਪੰਜਾਬ ਸਿੰਘ ਚੈਨਲ ਸੋਨੀ ਬੂਥਗੜੀਆ ਮੇਰਾ ਵੀਰ ਤੇ ਕਾਬਲ ਸਿੰਘ ਬੂਥਗੜੀਆ ਦੋਨੇ ਮੇਰੇ ਭਰਾ ਨਿਧਾੜਕ ਦਿਨ ਰਾਤ ਸੇਵਾ ਕਰਦੇ ਰਹੇ ਦਰਿਆ ਦੇ ਉੱਪਰ, ਚਾਹੇ ਮੀਂਹ ਸੀ, ਚਾਹੇ ਦਿਨ ਸੀ, ਚਾਹੇ ਰਾਤ ਸੀ, ਚਾਹੇ ਹਨੇਰਾ ਸੀ। ਅਸੀਂ ਦੇਣ ਨਹੀਂ ਦੇ ਸਕਦੇ ਪਿੰਡ ਬੂਥਗੜ੍ਹ ਵੱਲੋਂ, ਕਿਉਂਕਿ ਮੇਰੇ ਛੋਟੇ ਵੀਰ ਨੇ ਇੰਨੀ ਮਿਹਨਤ ਕੀਤੀ ਕਿ ਅਸੀਂ ਇਹਨਾਂ ਦਾ ਦੇਣ ਨਹੀਂ ਦੇ ਸਕਦੇ। ਪਰ ਸਾਡੇ ਛੋਟੇ ਵੀਰਾਂ ਨੇ ਉਹਨਾਂ ਦਾ ਮਾਣ ਸਤਿਕਾਰ ਕਰਨ ਵਾਸਤੇ ਬਾਹਰੋਂ ਪੈਸੇ ਭੇਜੇ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਮੇਰੇ ਨਾਲ ਉਹਨਾਂ ਦੇ ਪਿਤਾ ਦਿਲਬਾਗ ਸਿੰਘ ਜੀ ਖੜ੍ਹੇ ਆ ਤੇ ਜਿਨ੍ਹਾਂ ਨੇ ਸੋਨੀ ਬੂਥਗੜੀ ਨੂੰ ਇਕਹੱਤਰ ਸੌ ਰੁਪਏ ਸੇਵਾ ਤੇ ਕਾਬਲ ਸਿੰਘ ਜੀ ਬੂਥਗੜੀ ਨੂੰ ਵੀ, ਤੇ ਮੇਰੀਆਂ ਜਿਹੜੀਆਂ ਭੈਣਾਂ ਦੇ ਮਕਾਨ ਡਿੱਗੇ ਸੀ, ਜਿਹਦਾ ਰਾਜ ਕੌਰ ਵਿਧਵਾ, ਇਹਨਾਂ ਦਾ ਵੀ ਮਕਾਨ ਡਿੱਗਿਆ ਸੀ, ਤੇ ਆ ਸੇਵਾ ਸਿੰਘ ਦੇ ਘਰੋਂ ਇਹ ਵੀ ਵਿਧਵਾ ਵਾ, ਇਹਨਾਂ ਦੇ ਵੀ ਕੰਧ ਡਿੱਗੀ ਸੀ। ਕਿਉਂਕਿ ਪਿੰਡ ਦੇ ਵਿੱਚ ਜਦੋਂ ਬਰਸਾਤ ਹੋਈ ਬਹੁਤ ਜ਼ਿਆਦਾ ਤਾਂ ਗਰੀਬ ਲੋਕਾਂ ਦੇ ਬਹੁਤ ਮਕਾਨ ਡਿੱਗੇ, ਜਿਸ ਨਾਲ ਇਹਨਾਂ ਦਾ ਰੋਜੀ ਰੋਟੀ ਦਾ ਕੰਮ ਵੀ ਸੀ, ਉਹ ਵੀ ਬੰਦ ਹੋ ਗਿਆ ਸੀ। ਅਸੀਂ ਸਾਡੇ ਐਨ ਆਰ I ਵੀਰਾਂ ਦਾ ਵੀ ਧੰਨਵਾਦ ਕਰਦੇ ਹਾਂ, ਸਾਡੇ ਜਿਨ੍ਹਾਂ ਨੇ ਇਹਨਾਂ ਪਰਿਵਾਰਾਂ ਦੀ ਆ ਕੇ ਸੇਵਾ ਕੀਤੀ, ਕਿਉਂਕਿ ਔਖੇ ਟਾਈਮ ਵਿੱਚ ਜੋ ਖੜਦਾ ਨਾ, ਪਰਮਾਤਮਾ ਵੀ ਉਹਨਾਂ ਦੀ ਅੰਗ ਸੰਗ ਸੇਵਾ ਕਰਦਾ ਵਾ। ਔਰ ਮੈਨੂੰ ਬੜਾ ਮਾਣ ਆ ਸਾਡੇ ਐਨ ਆਰ I ਵੀਰਾਂ ਤੇ। ਮੈਂ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਇਹਨਾਂ ਦੇ ਵੀਰਾਂ ਦਾ। ਸਾਡੇ ਨਗਰ ਦੇ ਹੋਰ ਵੀ ਮੁੰਡੇ ਆ ਜਿਹੜੇ ਬਾਹਰ ਗਏ ਆ, ਉਹ ਸਮੇਂ-ਸਮੇਂ ਦੇ ਸਿਰ ਹਰ ਵਾਰੀ ਸੇਵਾ ਭੇਜਦੇ ਆ। ਅੱਜ ਸਾਡੇ ਵੀਰ ਜਗਜੀਤਪੁਰ ਤੋਂ ਹਰਦੀਪ ਸਿੰਘ ਜੀ, ਮਾਨ ਸਿੰਘ ਜੀ ਨੇ ਵੀ ਭੇਜੇ ਆ ਤੇ ਸ਼ੇਰਾ ਸਿੰਘ ਜੀ ਯੂ ਐਸ ਏ, ਉਹਨਾਂ ਵੱਲੋਂ ਵੀ ਸੇਵਾ ਭੇਜੀ ਹੈ, ਕਿਉਂਕਿ ਸ਼ੇਰਾ ਸਿੰਘ ਨੇ ਸਾਡੇ ਵਾਸਤੇ ਜਦੋਂ ਪਹਿਲਾਂ ਪਿੰਡ ਦੇ ਵਿੱਚ ਬੂਟੇ ਲਗਾਏ ਤਾਂ ਉਸ ਟਾਈਮ ਵੀ ਸਾਨੂੰ ਇਕੱਤੀ ਹਜ਼ਾਰ ਦਾ ਯੋਗਦਾਨ ਪਾਇਆ। ਬਲਦੇਵ ਸਿੰਘ ਮਿੱਲ ਵਾਲਿਆਂ ਨੇ ਵੀ ਪਾਇਆ ਤੇ ਸਾਡੇ ਅਜੈਬ ਸਿੰਘ ਜੀ ਇੰਗਲੈਂਡ ਵਾਲੇ, ਉਹਨਾਂ ਨੇ ਵੀ ਪੰਦਰਾਂ ਹਜ਼ਾਰ ਦਾ ਯੋਗਦਾਨ ਪਾਇਆ। ਕਿਉਂਕਿ ਸਾਡਾ ਪਿੰਡ ਅੱਜ ਖਾਸ ਕਰਕੇ ਸਰਕਾਰਾਂ ਤੋਂ ਸਾਨੂੰ ਉਮੀਦ ਘੱਟ ਹੀ ਆ, ਕਿਉਂਕਿ ਸਾਨੂੰ ਜੇ ਅੱਜ ਉਮੀਦ ਆ ਤਾਂ ਸਾਡੇ ਐਨ ਆਰ I ਵੀਰਾਂ ਤੋਂ ਆ। ਔਰ ਮੈਂ ਖਾਸ ਕਰਕੇ ਫਿਰ ਪੰਜਾਬ ਸਿੰਘ ਜੀ ਚੈਨਲ ਦਾ ਤੇ ਕਾਬਲ ਸਿੰਘ ਜੀ ਬੂਥਗੜੀਏ ਦਾ ਤੇ ਸੋਨੀ ਬੂਥਗੜੀਏ ਦਾ ਮੈਂ ਆਪਣੀ ਗ੍ਰਾਮ ਪੰਚਾਇਤ ਵੱਲੋਂ ਵੀ ਮਾਣ ਸਨਮਾਨ ਕਰਨ ਲੱਗਾ, ਕਿਉਂਕਿ ਮੈਂ ਉਦੋਂ ਵੀ ਕਿਹਾ ਸੀ ਕਿ ਸਾਡੇ ਵੀਰਾਂ ਨੇ ਬਹੁਤ ਮਿਹਨਤ ਕੀਤੀ ਆ ਔਰ ਮੈਂ ਇਹਨਾਂ ਨੂੰ ਸਪੈਸ਼ਲ ਬੁਲਾ ਕੇ ਇਹਨਾਂ ਵਾਸਤੇ ਮਾਣ ਸਤਿਕਾਰ ਕਰਨਾ। ਅੱਜ ਅਸੀਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਖਾਸ ਕਰਕੇ ਪੰਜਾਬ ਸਿੰਘ ਚੈਨਲ ਦਾ ਤੇ ਕਾਬਲ ਸਿੰਘ ਜੀ ਬੂਥਗੜੀਏ ਤੇ ਸੋਨੀ ਬੂਥਗੜੀਏ ਦਾ ਬਹੁਤ ਬਹੁਤ ਧੰਨਵਾਦ ਗ੍ਰਾਮ ਪੰਚਾਇਤ ਵੱਲੋਂ, ਸਮੂਹ ਇਲਾਕੇ ਦੀਆਂ ਸੰਗਤਾਂ ਵੱਲੋਂ। ਖਾਸ ਕਰਕੇ ਮੈਂ ਉਹਨਾਂ ਨੌਜਵਾਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਮੇਰੇ ਨਗਰ ਦਿਆਂ ਦਾ, ਖਾਸ ਕਰਕੇ ਰੋਡ, ਬੂਥਗੜ੍ਹ, ਸਸਰਾਲੀ ਕਲੋਨੀ ਜਿੰਨੇ ਵੀ ਨੌਜਵਾਨ ਵੀਰ ਆ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਨੌਜਵਾਨਾਂ ਨੇ ਬਹੁਤ ਮਿਹਨਤ ਕੀਤੀ। ਕਿਉਂਕਿ ਅਸੀਂ ਇੰਨੇ ਜੋਗੇ ਤਾਂ ਨਹੀਂ ਸੀ, ਪਰ ਸਾਡੇ ਨੌਜਵਾਨਾਂ ਨੇ ਬਹੁਤ ਮਿਹਨਤ ਕੀਤੀ। ਮੈਂ ਸਾਰੇ ਨੌਜਵਾਨਾਂ ਦਾ ਵੀ, ਸਾਡੇ ਪਿੰਡ ਦੇ ਲੋਕਾਂ ਦਾ ਵੀ ਤੇ ਨਾਲ ਦੇ ਪਿੰਡਾਂ ਦੇ ਲੋਕਾਂ ਦਾ ਵੀ, ਬਜ਼ੁਰਗਾਂ ਦਾ ਵੀ, ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ ਕਰਦਾ ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਸਾਡੇ ਇਸੇ ਤਰ੍ਹਾਂ ਭਾਈਚਾਰਾ ਬਣਾ ਕੇ ਰੱਖੀ। ਔਰ ਸਾਨੂੰ ਪੂਰੀ ਉਮੀਦ ਆ ਕਿ ਸਾਡੇ ਲੋਕ ਸਾਡੇ ਨਾਲ ਆ। ਔਰ ਮੈਂ ਇੱਕ ਛੋਟਾ ਜਿਹਾ ਨਿਮਾਣਾ ਪਿੰਡ ਦਾ ਸੇਵਾਦਾਰ ਹੋਣ ਦੇ ਨਾਤੇ ਮੈਂ ਸਾਰੀ ਸੰਗਤ ਦਾ ਫੇਰ ਦਿਲ ਤੋਂ ਧੰਨਵਾਦ ਕਰਦਾ। ਖਾਸ ਕਰਕੇ ਮੈਂ ਦਿਲਬਾਗ ਸਿੰਘ ਜੀ ਬਾਰਾ ਜੀ, ਸਾਡੇ ਚਾਚਾ ਜੀ, ਇਹਨਾਂ ਦਾ ਵੀ ਧੰਨਵਾਦ ਕਰਦਾ, ਕਿਉਂਕਿ ਚਾਹੇ ਟੂਰਨਾਮੈਂਟ ਹੋਵੇ, ਚਾਹੇ ਕੋਈ ਵੀ ਪ੍ਰੋਗਰਾਮ ਹੋਵੇ, ਇਹ ਪਿੰਡ ਦੇ ਵਿੱਚ ਵੱਧ ਚੜ੍ਹ ਕੇ ਸਹਿਯੋਗ ਦਿੰਦੇ ਆ। ਔਰ ਸਾਨੂੰ ਉਮੀਦ ਆ, ਖਾਸ ਕਰਕੇ ਮੇਰੇ ਜਿੰਨੇ ਵੀ ਪਿੰਡ ਦੇ ਬੂਥਗੜ੍ਹ ਦੇ ਐਨ ਆਰ I ਵੀਰ ਬਾਹਰ ਗਏ ਹੋਏ ਆ, ਮੈਂ ਉਹਨਾਂ ਦਾ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ। ਔਰ ਮੈਂ ਬੇਨਤੀ ਕਰਦਾ ਕਿ ਆਪੋ ਆਪਣੀ ਇਹਨਾਂ ਨੂੰ ਸੇਵਾ ਦਿੱਤੀ ਜਾਵੇ। ਸਾਡੇ ਚਾਚਾ ਜੀ ਦਿਲਬਾਗ ਸਿੰਘ ਜੀ ਫੜਾ ਹੋ ਗਿਆ ਉਹ ਪਏ ਉਹਨਾਂ ਦਾ ਹੀ ਨਾਂ ਲੱਗੇ ਸੀ।
ਪੜਿਆ ਹੋਇਆ।
ਇਕਵੰਜਾ ਇਕਵੰਜਾ ਸੌ ਦੀ ਸੇਵਾ ਸੀ, ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਆਓ ਲੈ ਕਾਬਲ ਸਿੰਘ ਜੀ ਬੂਥਗੜੀਆ, ਮੇਰਾ ਛੋਟਾ ਵੀ ਰਾਜਾ, ਇਹ ਵੀ ਬਹੁਤ ਮਿਹਨਤ ਕੀਤੀ ਆ। ਅਸੀਂ ਕਾਬਲ ਸਿੰਘ ਬੂਥਗੜੀਏ ਦਾ ਆਪਣਾ, ਕਿਉਂਕਿ ਅਸੀਂ ਇੰਨੇ ਜੋਗੇ ਆ, ਸਾਡੇ ਪਿੰਡ ਦਾ ਬਹੁਤ ਮਾਣ ਵੱਡਾ ਵਾ। ਜਦੋਂ ਨਾਂ ਚੱਲਦਾ ਤੇ ਬੂਥਗੜ੍ਹ ਦਾ ਨਾਂ ਆਉਂਦਾ ਤਾਂ ਸਾਡਾ ਦਿਲ ਬਹੁਤ ਵੱਡਾ ਹੋ ਜਾਂਦਾ ਵਾ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਆਪਣੀ ਪੰਚਾਇਤ ਵੱਲੋਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਨਿਮਾਣਾ ਜਿਹਾ ਪੱਤਰਕਾਰ ਕਾਬਲ ਸਿੰਘ ਰਾਠੌਰ।
ਸੋਨੀ ਆ ਜਾ।
ਅੱਜ ਧੰਨਵਾਦੀ ਹਾਂ ਸਾਡੇ ਚਾਚਾ ਦਿਲਬਾਗ ਸਿੰਘ ਜੀ ਵਾਰਾ ਜੀ ਅਤੇ ਸਾਡੇ ਮਾਣਯੋਗ ਤਾਜ ਪਰਮਿੰਦਰ ਸਿੰਘ ਜੀ ਸੋਨੂ ਜੀ, ਜਿਨ੍ਹਾਂ ਨੇ ਨਿਮਾਣਿਆਂ ਜਿਹਾਂ ਨੂੰ ਸਾਨੂੰ ਮਾਣ ਬਖਸ਼ਿਆ ਅਤੇ ਜਿੱਥੇ ਆਪਣੀਆਂ ਦਸਾਂ ਨੌਂ ਦੀਆਂ ਕਿਰਤ ਕਮਾਈਆਂ ਵਿੱਚੋਂ ਜਿਨ੍ਹਾਂ ਭੈਣਾਂ ਦੇ ਮਕਾਨ ਢਹਿ ਚੁੱਕੇ ਨੇ, ਛੱਤਾਂ ਚੋਂਦੀ ਸੀ, ਉਹਨਾਂ ਵਾਸਤੇ ਵੀ ਆਪਣਾ ਯੋਗਦਾਨ ਪਾਇਆ ਅਤੇ ਸਾਨੂੰ ਵੀ ਇਸ ਲਾਇਕ ਸਮਝਿਆ ਕਿ ਅਸੀਂ ਬੰਨ੍ਹ ਦੇ ਹਾਲਾਤਾਂ ਨੂੰ ਜਾਣੂ ਕਰਵਾਉਂਦੇ ਹੋਏ ਦਿਨ ਰਾਤ ਇੱਕ ਕੀਤਾ ਦੋਨਾਂ ਭਰਾਵਾਂ ਨੇ, ਚਾਚੇ ਭਤੀਜਿਆਂ ਨੇ। ਤੋਂ ਸਾਡੀ ਇਹ ਕਾਰਗੁਜ਼ਾਰੀ ਤੋਂ ਖੁਸ਼ ਹੋ ਕੇ ਸਾਡੇ ਜਿਹੜੇ ਐਨ ਆਰ ਆਈ ਵੀਰ ਹੈ, ਸਾਡਾ ਛੋਟਾ ਭਰਾ ਸ਼ਮਸ਼ੇਰ ਸਿੰਘ ਜੀ ਅਤੇ ਜਗਜੀਤਪੁਰ ਤੋਂ ਹਰਦੀਪ ਸਿੰਘ ਜੀ ਅਤੇ ਸਾਡੇ ਚਾਚਾ ਜੀ ਦਿਲਬਾਗ ਸਿੰਘ ਜੀ ਅਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ।
ਹਰਦੀਪ ਹਰਦੀਪ ਸਿੰਘ।
ਕਿਸੇ ਕਵੀ ਨੇ ਬੜੇ ਸੋਹਣੇ ਢੰਗ ਨਾਲ ਆਖਿਆ, ਕਹਿੰਦਾ ਮਾਇਆ ਦੋ ਪ੍ਰਕਾਰ ਦੀ, ਦੋ ਚਲਾਉਂਦੀ ਰਾਹ, ਇੱਕ ਲੈ ਜਾਵੇ ਨਰਕ ਨੂੰ, ਇੱਕ ਦੇਵੇ ਰਾਮ ਮਿਲਾ। ਜਿਹੜੀ ਮਾਇਆ ਚੰਗੇ ਕੰਮਾਂ ਵਾਸਤੇ ਲੱਗ ਜਾਂਦੀ ਹੈ, ਉਹ ਸਵਰਗਾਂ ਦੇ ਦੁਆਰ ਖੋਲ੍ਹ ਦਿੰਦੀ ਹੈ। ਜਿਹੜੀ ਮਾਇਆ ਪੁੱਠੇ ਕੰਮਾਂ ਵਾਸਤੇ, ਗਲਤ ਕੰਮਾਂ ਵਾਸਤੇ ਖਰਚ ਕੀਤੀ ਜਾਂਦੀ ਹੈ, ਉਹ ਨਰਕਾਂ ਦੇ ਦੁਆਰ ਖੋਲ੍ਹ ਦਿੰਦੀ ਹੈ। ਸੋ ਇੱਕ ਵਾਰੀ ਤੋਂ ਫੇਰ ਮੈਂ ਸਾਡੇ ਮਾਣਯੋਗ ਸਰਪੰਚ ਤਾਜ ਪਰਮਿੰਦਰ ਸਿੰਘ ਜੀ ਸੋਨੂੰ ਅਤੇ ਸਮੁੱਚੀ ਗ੍ਰਾਮ ਪੰਚਾਇਤ ਅਤੇ ਸਾਡੇ ਚਾਚਾ ਜੀ ਦਿਲਬਾਗ ਸਿੰਘ ਜੀ ਵਾਰਾ ਅਤੇ ਐਨ ਆਰ ਆਈ ਵੀਰਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਇਸ ਮਾਣ ਦੇ ਵਾਸਤੇ ਸਾਨੂੰ ਚੁਣਿਆ ਹੈ। ਸੋ ਮੈਂ ਦੱਸ ਦਵਾਂ ਕਿ ਅਸੀਂ ਪੱਤਰਕਾਰ ਬਾਅਦ ਵਿੱਚ ਹਾਂ, ਪਹਿਲਾਂ ਅਸੀਂ ਪਿੰਡ ਦੇ ਸੇਵਾਦਾਰ ਹਾਂ। ਜਦੋਂ ਵੀ ਸਾਡੀ ਤੁਹਾਨੂੰ ਲੋੜ ਪਈ ਤਾਂ ਅਸੀਂ ਹਰ ਵਕਤ ਦਿਨ ਰਾਤ ਨੂੰ ਵੀ ਚਾਹੇ ਜਦੋਂ ਵੀ ਮਰਜ਼ੀ ਸਾਨੂੰ ਚੇਤੇ ਕਰੋਗੇ, ਪਲ ਪਲ ਦੀ ਖਬਰ ਦੇਣ ਵਾਸਤੇ, ਪ੍ਰਸ਼ਾਸਨ ਤੱਕ ਆਵਾਜ਼ ਪਹੁੰਚਾਉਣ ਵਾਸਤੇ ਅਤੇ ਆਪਣੇ ਨਗਰ ਦੇ ਵਾਸਤੇ ਜੋ ਵੀ ਸਾਡੇ ਤਾਜ ਪਰਮਿੰਦਰ ਸਿੰਘ ਜੀ ਸੋਨੂੰ ਉਪਰਾਲੇ ਕਰਦੇ ਆ, ਜਿਵੇਂ ਕਿ ਸਟੇਡੀਅਮ ਬਣਾਇਆ ਹੈ, ਆਪਣਾ ਜੋ ਜਨ ਘਰ ਵੀ ਬਣਨਾ ਹੈ ਅਤੇ ਹੋਰ ਵੀ ਜੋ ਸੀਵਰੇਜ ਦੇ ਜਿੱਦਾਂ ਦੇ ਵੀ ਕਾਰਜ ਕਰਨੇ ਇਹਨਾਂ ਨੇ, ਛੱਪੜ ਦੀ ਸਾਫ਼ ਸਫਾਈ ਜਾਂ ਪਾਰਕ ਨੂੰ ਲੈ ਕੇ, ਐਨ ਆਰ ਆਈ ਵੀਰਾਂ ਨੂੰ ਜਦੋਂ ਜਦੋਂ ਇਹਨਾਂ ਨੇ ਮੰਗ ਰੱਖੀ ਹੈ, ਅਸੀਂ ਮੀਡੀਆ ਰਾਹੀਂ ਦੱਸਿਆ ਹੈ ਅਤੇ ਐਨ ਆਰ ਆਈ ਵੀਰਾਂ ਵੱਲੋਂ ਬਹੁਤ ਸਾਰਾ ਸਹਿਯੋਗ ਮਿਲਦਾ ਵੀ ਆ ਰਿਹਾ ਹੈ। ਤੇ ਆਪਣੇ ਪਿੰਡ ਨੂੰ ਸੋਹਣਾ ਅਤੇ ਵਧੀਆ ਤਰੱਕੀ ਦੇ ਰਾਹ ਤੇ ਲਿਜਾਣ ਵਾਸਤੇ ਸਾਨੂੰ ਬਹੁਤ ਹੀ ਵਧੀਆ ਨੌਜਵਾਨ ਸਰਪੰਚ ਮਿਲਿਆ ਹੈ ਜੀ। ਸੋ ਵੱਧ ਤੋਂ ਵੱਧ ਇਹਨਾਂ ਦਾ ਯੋਗਦਾਨ ਦਿਓ ਅਤੇ ਜਿਹੜੇ ਨੌਜਵਾਨ ਵੀਰਾਂ ਨੇ ਮਾਇਆ ਭੇਜੀ ਆ, ਉਹਨਾਂ ਦਾ ਇੱਕ ਵਾਰੀ ਫੇਰ ਤਹਿ ਦਿਲੋਂ ਧੰਨਵਾਦੀ ਹਾਂ ਅਤੇ ਮਹਾਰਾਜ ਕਰੇ, ਸ਼ਹੀਦ ਸਿੰਘਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਹੈ, ਉਹਨਾਂ ਦੀ ਕਮਾਈ ਦੇ ਵਿੱਚ ਬਰਕਤ ਪਾਵੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। ਇੰਨਾ ਕੁਝ ਕਹਿੰਦਾ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ।
ਸ਼ੀਸ਼ਾ ਹੀ ਸ਼ੀਸ਼ਾ, ਚਾਹੇ ਘਰ ਹੋਵੇ, ਦਫ਼ਤਰ ਹੋਵੇ ਜਾਂ ਦੁਕਾਨ, ਹਰ ਕਿਸਮ ਦਾ ਸ਼ੀਸ਼ਾ ਲਗਵਾਉਣ ਲਈ ਪੂਰੀ ਸਹੂਲਤ ਹੁਣ ਤੁਹਾਡੇ ਆਪਣੇ ਇਲਾਕੇ ਵਿੱਚ।